ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਣ ਡਏ ਆ, ਤੇ ਉਸੇ ਸੰਬੰਧ ਦੇ ਵਿੱਚ ਮਾਤਾ ਗੁਜਰੀ ਕਾਨਵੈਂਟ ਸਕੂਲ ਦੇ ਬੱਚਿਆਂ ਵੱਲੋਂ ਹਾਲ ਦੇ ਵਿੱਚ ਇਕੱਤਰ ਹੋਏ ਆ ਤੇ ਉਹਨਾਂ ਵੱਲੋਂ ਕੀਰਤਨ ਕੀਤਾ ਗਿਆ ਵਾ ਤੇ ਵੱਖ-ਵੱਖ ਕਲਾਸਾਂ ਵੱਲੋਂ ਬੱਚਿਆਂ ਵੱਲੋਂ ਕਵੀਸ਼ਰੀਆਂ ਕੀਤੀਆਂ ਗਈਆਂ ਵਾ। ਤਾਂ
ਸਭ ਛਣੀਆਂ ਬਾਰੀਆਂ ਬਣੀਆਂ, ਉੱਠਣ ਝਰਨਾਟੇ, ਜਿਗਰ ਪਏ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ।
ਇਸ ਦੇ ਕਹੇ ਵਾਰ ਗਏ ਜਾਨਾਂ ਬਣੇ ਨਿਸ਼ਾਨ, ਛੱਡੀ ਨੀ ਗੁਰਜ ਡਿੱਗੇ, ਉਹ ਹੌਸਲੇ ਉੱਤੇ ਅਗਨ ਵਿੱਚ ਸੜਦੇ, ਧਰਮ ਦੇ ਬਦਲੇ ਦੀ ਸੂਰਮੇ।
ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸੀਸ ਵਾਰਿਆ, ਭਗਤਾਂ ਦਾ ਦੇਖ ਨਿਰਾਦਰ, ਸਤਿਗੁਰ ਜੋ ਪਾਏ ਪੂਰਨੇ, ਓਹੀਓ ਅੱਜ ਪੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਕਰਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸੇ ਪਿਓ ਦੇ ਸੋਚਣਾ, ਪਿੱਛੇ ਪੱਬ ਧਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਗੁਜਰੀ ਪੋਤੇ ਆਪਣੇ ਜਿਹਨੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ, ਇੱਕ ਦੂਜੇ ਤੋਂ ਮੂਹਰੇ। ਜੱਗੀ ਨਾਵਾਂ ਦਾਦੀ ਦਾ, ਰੌਸ਼ਨ ਜੱਗ ਕਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ।
ਜੀ ਕੀ ਫਤਿਹ। ਮੇਰਾ ਨਾਮ ਜੈਸਮੀਨ ਕੌਰ ਹੈ ਅਤੇ ਮੈਂ ਪਹਿਲੀ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਰਿਆਂ ਸਾਹਮਣੇ ਛੋਟੇ ਸਾਹਿਬਜ਼ਾਦਿਆਂ ਦੀ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਅਸੀਂ ਹਾਂ ਦਸਮ ਪਿਤਾ ਦੇ ਬਾਲ, ਗੁਰੂ ਦੀ ਮੋਹਰ ਨੇ ਸਾਡੇ ਬਾਲ, ਨਾ ਡਰਦੇ ਨਾ ਡਰਾਉਂਦੇ, ਸਾਡੇ ਪਿਤਾ ਹਮੇਸ਼ਾ ਇਹ ਸਮਝਾਉਂਦੇ, ਅਸੀਂ ਆਸਾਨੀ ਨਾਲ ਨਹੀਂ ਡੋਲਦੇ, ਮੁਖ ਤੋਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਬੋਲਦੇ। ਸਾਡੀ ਹੈ ਇੱਕ ਨਿੱਕੀ ਜਿਹੀ ਆਸ, ਪੂਰੀ ਹੋਵੇਗੀ ਸਾਨੂੰ ਹੈ ਵਿਸ਼ਵਾਸ। ਹਰ ਬੱਚਾ ਹੱਸ ਕੁਰਬਾਨ ਹੋਵੇ, ਸਿੱਖ ਧਰਮ ਨੂੰ ਜਗਾਉਣ ਦਾ ਫੁਰਮਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋ ਦੋ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਜੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ੇ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ? ਕੈਸੀ ਹੋਣੀ ਏ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਹਾਂ। ਪੋਹ ਦਾ ਮਹੀਨਾ ਭੈੜਾ ਚੜ੍ਹ ਆਇਆ ਏ, ਦਿਲ ਤੇ ਉਦਾਸੀ ਦਾ ਆਲਮ ਛਾਇਆ ਏ, ਦਿਲ ਤੇ ਉਦਾਸੀ ਦਾ ਆਲਮ ਛਾਇਆ ਏ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਅੱਖ ਵਿੱਚ ਹੰਝੂ ਮੇਰੇ ਭਰ ਆਇਆ ਏ, ਅੱਖ ਵਿੱਚ ਹੰਝੂ ਮੇਰੇ ਭਰ ਆਇਆ ਏ। ਸਰਹੰਦ ਦੀ ਦੀਵਾਰ ਨੂੰ ਪੈਣ ਲਾਹਨਤਾਂ, ਜਿਹਨੇ ਏਡਾ ਵੱਡਾ ਕਹਿਰ ਕਮਾਇਆ ਏ, ਜਿਹਨੇ ਏਡਾ ਵੱਡਾ ਕਹਿਰ ਕਮਾਇਆ ਏ। ਦੱਸਿਆ ਹੈ ਕੁਝ ਕੁਰਬਾਨ ਹੋ ਜਾਣਾ, ਅਣਖ ਨਾਲ ਜੀਣਾ ਉਹਨਾਂ ਸਿਖਾਇਆ ਏ, ਅਣਖ ਨਾਲ ਜੀਣਾ ਉਹਨਾਂ ਸਿਖਾਇਆ ਏ। ਜ਼ੁਲਮ ਦੇ ਵਿਰੋਧ ਅਸੀਂ ਨਹੀਂ ਓ ਝੁਕਣਾ, ਬੋਲੇ ਸੋ ਨਿਹਾਲ ਜੈਕਾਰਾ ਲਾਇਆ ਏ, ਬੋਲੇ ਸੋ ਨਿਹਾਲ ਜੈਕਾਰਾ ਲਾਇਆ ਏ। ਸ਼ਹੀਦੀ ਹਫ਼ਤੇ ਨੂੰ ਅਸੀਂ ਯਾਦ ਕਰਦੇ, ਹਾਕਮਾਂ ਨੇ ਡਾਢਾ ਜ਼ੁਲਮ ਢਾਇਆ ਏ, ਹਾਕਮਾਂ ਨੇ ਡਾਢਾ ਜ਼ੁਲਮ ਢਾਇਆ ਏ। ਸ਼ਬਦ ਵੀ ਲਿਖੇ ਤੇ ਖਤਮ ਹੋ ਜਾਣੇ, ਗੁਰੂਆਂ ਅੱਗੇ ਮੈਂ ਸੀਸ ਝੁਕਾਇਆ ਏ, ਗੁਰੂਆਂ ਅੱਗੇ ਮੈਂ ਸੀਸ ਝੁਕਾਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ। ਹਿੰਦ ਧਰਮ ਦੀ ਰੱਖਿਆ ਕਰਨ ਗਿਆ, ਜਦ ਤੱਕਿਆ ਸੀਸ ਸੀ ਅੱਖੀਆਂ ਨੇ, ਪਹਿਲੀ ਵਾਰ ਮੈਂ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜਰੀ। ਮੇਰੇ ਵੱਡੇ ਪੋਤਿਆਂ ਚਮਕੌਰ ਅੰਦਰ ਹੱਸ ਹੱਸ ਕੇ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਦੀਆਂ ਨਾ ਦਿੱਤੀਆਂ। ਜੋ ਕਦੇ ਨਾ ਮੁੜ ਕੇ ਆਉਣੀ ਸੀ, ਮੇਰੇ ਘਰ ਚੋਂ ਐਸੀ ਛਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜਰੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਵੇਖ ਨਾ ਝੁਕ ਜਾਇਓ, ਮੈਂ ਇਹੀ ਸਬਕ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਕੀਤੇ, ਫਿਰ ਆਪਣੇ ਆਪ ਤਾਂ ਤਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ।
ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜਰੀ। ਸੰਗਤੇ ਨੀ ਮੇਰਾ ਨਾਂ।
ਵਾਹਿਗੁਰੂ ਜੀ ਕਾ ਖਾਲਸਾ। ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਮੋਰਿੰਡੇ ਦੇ ਕੋਤਵਾਲ ਨੂੰ ਫੜਵਾਉਣ ਲਈ ਲਾਹਨਤਾਂ ਪਾਈਆਂ ਗਈਆਂ ਹਨ। ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕਾਹਦਾ ਦੁੱਖ, ਤੇਰੇ ਤਾਂ ਦਿਲਾਂ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੀਂ ਮਸਤੀ ਦੀ ਚਾਲ ਵੇ, ਅੱਜ ਖੁਸ਼ੀ ਨਾਲ ਚੱਲੀਂ ਮਸਤੀ ਦੀ ਚਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ, ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ ਤਾਂ ਫਿਰ ਕਾਹਦਾ ਖਿਆਲ ਵੇ, ਵੇਚਿਆ ਈਮਾਨ ਤੂੰ ਤਾਂ ਫਿਰ ਕਾਹਦਾ ਖਿਆਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਲਾਹ ਲਈ ਸ਼ਰਮ, ਜੋ ਵੀ ਕਹਿੰਦੇ ਨੇ ਉਹ ਕਹਿਣ ਦੇ। ਸਾਰੀ ਦੁਨੀਆ 'ਚ ਭੈੜਾ ਹੋਣਾ ਤੇਰਾ ਹਾਲ ਵੇ, ਸਾਰੀ ਦੁਨੀਆ 'ਚ ਭੈੜਾ ਹੋਣਾ ਤੇਰਾ ਹਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਆਉਣੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ। ਸੋਨੇ ਜਿਹੀਆਂ ਜਿੰਦਾਂ ਸੀ ਤੂੰ ਕੀਤੀਆਂ ਹਲਾਲ ਵੇ, ਸੋਨੇ ਜਿਹੀਆਂ ਜਿੰਦਾਂ ਸੀ ਤੂੰ ਕੀਤੀਆਂ ਹਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਪਾਤਸ਼ਾਹ ਜੀ ਦੁਆਰਾ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ ਜੀ। ਇੱਕੋ ਆਵਾਜ਼ ਵਿੱਚ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓ ਵਾਸੀ ਪੁਰੀ ਆਨੰਦਾਂ ਦਾ, ਹੱਕ ਸੱਚ ਤੇ ਰਾਹ ਦਾ ਰਾਹੀ ਏ, ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ ਟੋਲ ਦਿੱਤੇ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ ਟੋਲ ਦਿੱਤੇ। ਜਿਨ੍ਹਾਂ ਸੀਸ ਦਿੱਤਾ ਗੁਰ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ। ਜਿਨ੍ਹਾਂ ਮਾਰੇ ਸੱਥਰ ਯਾਰੇ ਦੇ ਅੱਖ ਖੇੜਿਆਂ ਵਾਲੇ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਇਹ ਦਾਨੀ ਕਵੀ ਤਪਸਵੀ ਨੇ, ਇਹ ਦਾਨੀ ਕਵੀ ਤਪਸਵੀ ਨੇ, ਇਹ ਤਿਆਗੀ ਸਭ ਕੁਝ ਵਾਰ ਦਿੰਦੇ। ਇਹ ਤੇਗ ਤੇ ਤਨੀ ਤਾਂ ਉੱਤਮ ਨੇ, ਪਰ ਕਲਮ ਨਾਲ ਵੀ ਮਾਰ ਦਿੰਦੇ। ਜੋ ਆਸ਼ਿਕ ਹੋਣ ਆਜ਼ਾਦੀਆਂ ਦੇ, ਉਹ ਕਦੇ ਗੁਲਾਮੀਆਂ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਉਹਨੂੰ ਮੁੱਖ ਰੱਖਦੇ ਹੋਏ ਮਾਤਾ ਗੁਜਰੀ ਕਾਨਵੈਂਟ ਸਕੂਲ ਦੇ ਜਿਹੜੇ ਅਧਿਆਪਕ ਆ ਤੇ ਵਿਦਿਆਰਥੀ ਆ, ਉਹਨਾਂ ਵੱਲੋਂ ਬਾਲ ਦਿਵਸ ਮਨਾਇਆ ਗਿਆ ਵਾ ਤੇ ਉਹਦੇ ਸੰਬੰਧ ਦੇ ਵਿੱਚ ਹੁਣ ਦੁੱਧ ਦੇ ਗੱਫੇ ਤਿਆਰ ਕੀਤੇ ਗਏ ਆ ਤੇ ਹੁਣ ਵਰਤਾਏ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਦੁੱਧ ਦੇ ਗੱਫੇ ਤਿਆਰ ਹੁੰਦੇ ਆ। ਲਓ ਜੀ, ਹੁਣ ਸਾਰੇ ਸੇਵਾਦਾਰ ਹਰ ਇੱਕ ਕਲਾਸ 'ਚ ਜਾਣਗੇ ਤੇ ਦੁੱਧ ਦੇ ਗੱਫੇ ਵਰਤਾਉਣਗੇ। ਹਾਂਜੀ ਵੀਰ। ਲਓ ਜੀ, ਪਹਿਲਾਂ ਪਲੱਸ 2 ਆਰਟਸ 'ਚ।
ਉਹ ਗਲਾਸ ਫੜ ਕੇ।
ਧਿਆਨ ਨਾਲ ਕਾਹ ਸੇਵਾ ਕਰੋ ਭਾਈ ਕਾਇਪ੍ਰੀਤ ਸਿੰਘ ਕਿੜੀਆਂ ਤੋਂ। ਆਇਓ ਨੈਕਸਟ ਕਲਾਸ ਪਲੱਸ 2 ਕਮਰਸ ਆਇਓ। ਭਾਈ ਕਾਇਪ੍ਰੀਤ ਸਿੰਘ।
ਤੁਹਾਨੂੰ ਵੇਖ ਕੇ ਥੋੜਾ ਹੁੰਦਾ ਵਾ।
ਆਹ ਕੀ ਕਰਨ ਦਿਆਂ ਗੁਰੂਆ, ਤੂੰ ਸੇਵਾ ਕਰ ਚੱਜ ਨਾਲ।
ਓਏ ਚੱਲ ਜਾ, ਤੂੰ ਕਿਹੜਾ ਫੋਨ। ਓ ਯਾਰ, ਆਹ ਨਾ ਕੰਮ ਕਰ ਯਾਰ ਪਾਸੜ।
ਸੌਰਵ, ਸਾਰੇ ਅਗਲੀ ਕਲਾਸ 'ਚ।
ਆਇਓ ਹੁਣ।
ਆਪਾਂ ਬੜੀਆਂ ਕਲਾਸਾਂ ਜਿਹੜਾ ਤੂੰ ਫੜ ਬਾਤ।
ਆਇਓ ਹੁਣ ਪਲੱਸ 2 ਕਮਰਸ 'ਚ ਆ ਜਾਓ ਤੁਸੀਂ, ਗਲਾਸੀਆਂ ਵਰਤਾਓ ਯਾਰ, ਕੀ ਕਰਨ ਦੇ ਜੋ। ਉਹ ਹੁਣ ਦਲਜੀਤ ਸਰ ਸੇਵਾ ਆਪ ਕਰਨ ਦੇ ਆ, ਬੱਚਿਆਂ ਨੂੰ ਨਹੀਂ ਜਾਚ ਹੁੰਦੀ ਸੇਵਾ ਦੀ। ਆ ਪਲੱਸ 2 ਸਾਇੰਸ ਆ, ਮਨਦੀਪ ਸਰ ਆ ਗਏ ਆ।
ਚੱਲ ਰਹੀਆਂ ਨੇ ਜੀ ਦੁੱਧ ਦੀਆਂ।
ਲਓ ਹੁਣ ਪਲੱਸ 2 ਕਮਰਸ ਆ ਗਈ ਅੱਜ। ਆਇਓ ਰਾਜੂ, ਅਗਲੇ ਕਲਾਸ ਬਤਾ ਦਿਓ। ਲਓ ਜੀ, ਹੁਣ ਪਲੱਸ 2 ਕਮਰਸ 'ਚ ਆ ਗਏ ਆ। ਹੁਣ ਇੱਧਰ ਦੁੱਧ ਦੇ ਗੱਫੇ ਵਰਤਾਵਾਂਗੇ। ਹਾਂਜੀ।
ਅਸੀਂ ਦੁੱਧ ਪੀਣ ਲੱਗੇ ਆ ਗਾਇਸ।
ਹੁਣ ਕਿਹੜੀ ਕਲਾਸ? ਸੌਰਵ, ਉਧਰ ਕੱਢ ਆਇਓ ਕਲਾਸਾਂ, ਠੀਕ ਆ? ਮੈਮ ਲਓ ਲਓ ਜੀ, ਹੁਣ ਪਲੱਸ 1 ਕਮਰਸ 'ਚ ਆ ਗਏ ਆ। ਲਓ ਜੀ, ਹਾਂਜੀ ਵੀਰ, ਹਾਂਜੀ ਵੀਰ, ਦੱਸੋ ਦੋ ਕੋਈ ਦੋ ਸ਼ਬਦ ਬੋਲੋ ਤੁਸੀਂ ਵੀ।
ਸ਼ਬਦ ਕੀ ਕਹਿ ਸਕਦੇ ਆ, ਅੱਜ ਸ਼ਹੀਦੀ ਦਿਹਾੜਾ।
ਇੱਕ ਬੇਨਤੀ ਆ ਜੀ,
ਕਿਹਨੇ ਬਣਾਇਆ?
ਆਂਟੀਆਂ ਨੇ।
ਬਹੁਤ ਤੁਹਾਨੂੰ ਸਾਰਿਆਂ ਨੂੰ ਬਾਲ ਦਿਵਸ ਦੀਆਂ।
ਹੁਣ ਆਪਾਂ ਨੈਕਸਟ ਕਲਾਸ 'ਚ ਜਾਵਾਂਗੇ। ਹੁਣ ਕਿਹੜੀ ਕਲਾਸ 'ਚ ਜਾਣਾ ਵਾ? ਸਰ, ਆਹ ਕਲਾਸ ਹੋ ਗਈ ਆ। ਉਹ ਇੱਧਰ ਆਓ ਕਾਸ਼। ਆ ਗਏ, ਆ ਗਏ ਵੇ। ਲਿਆਓ ਲਿਆਓ ਕਾਸ਼, ਇੱਧਰ ਆਓ। ਉੱਧਰ ਚਲ ਗਏ ਆ, ਚਲ ਗਏ। ਇੱਧਰ ਬੱਚੇ ਨਹੀਂ ਹੈਗੇ, ਇੱਧਰ ਆਓ। ਹੁਣ 10ਵੀਂ ਕਲਾਸ 'ਚ ਆਏ ਆ। ਜਾਓ ਹੁਣ। ਤੇ ਦੁੱਧ ਖੁੱਲਾ ਪੀਓ, ਕੋਈ ਚੱਕਰ ਨਹੀਂ ਆ। ਹਾਂਜੀ ਉਸਤਾਦ, ਕੀ ਹਾਲ? ਹੋਰ ਆ ਵਰਤਾਓ ਭਾਈਆਂ ਨੂੰ ਦੁੱਧ। ਕਾਸ਼ ਪਾ ਬਦਾਮ ਪਾ, ਦਸਵੀਂ ਕਲਾਸ ਵਾਲਿਆਂ ਨੂੰ ਬਦਾਮ, ਕਾਜੂ ਸਾਰਾ ਕੁਝ ਪਾ, ਖਾਸ ਖਾਸ ਆਵੇ। ਆਹੋ। ਲਓ ਜੀ, ਲਓ ਜੀ, ਹੁਣ ਉੱਤੇ ਕਲਾਸ ਦੇ ਬੱਚਿਆਂ 'ਚ ਆ ਗਏ ਆ। ਲਓ ਜੀ, ਹੁਣ 9ਵੀਂ ਕਲਾਸ 'ਚ ਆਏ ਆ ਦੁੱਧ ਦੇ ਗੱਫੇ ਵਰਤਾਉਣ।